ਤਾਂ ਬਿਜਲੀ ਨੂੰ ਲੈ ਕੇ ਨਵਾਂ ਟੈਰਿਫ ਜਿਹੜਾ ਆ ਉਹ ਜਾਰੀ ਕਰ ਦਿੱਤਾ ਗਿਆ ਹੈ। 1 ਅਪ੍ਰੈਲ ਤੋਂ ਨਵਾਂ ਟੈਰਿਫ ਲਾਗੂ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਬਿਜਲੀ ਦਰਾਂ ਦੇ ਵਿੱਚ
ਪੰਜਾਬ ਸਰਕਾਰ ਨੇ ਸਕੂਲ ਪ੍ਰਿੰਸੀਪਲ ਦੇ ਉੱਤੇ ਜੋ ਕੰਮ ਦਾ ਜ਼ਿਆਦਾ ਬੋਝ ਸੀ, ਉਸ ਬੋਝ ਨੂੰ ਘੱਟ ਕਰਨ ਵਾਸਤੇ ਸਕੂਲ ਕੈਂਪਸ ਮੈਨੇਜਰ ਦੀ ਜਿਹੜੀਆਂ ਪੋਸਟਾਂ ਸੀ, ਇਹ ਸਕੂਲਾਂ ਵਿੱਚ ਦਿੱਤੀਆਂ ਨੇ। ਜਿਵੇਂ ਕਿ ਗਰਾਊਂਡ ਦੀ ਸਫਾਈ, ਗਰਾਊਂਡਾਂ ਦੇ ਵਿੱਚ ਪਾਣੀ ਦਾ ਪ੍ਰਬੰਧ ਕਰਨਾ, ਬੱਚਿਆਂ ਵਾਸਤੇ ਪਾਣੀ ਦਾ ਪ੍ਰਬੰਧ ਕਰਨਾ, ਟਾਇਲਟਸ ਦੇਖਣੇ, ਮਿਡ ਡੇ ਮੀਲ ਚੈੱਕ ਕਰਨਾ।
ਸਕੂਲ ਵਿੱਚ ਵਿਦਿਆਰਥੀਆਂ ਦੀ ਗਿਣਤੀ ਕਾਫੀ ਜ਼ਿਆਦਾ ਹੈ, 2400 ਦੇ ਕਰੀਬ ਬੱਚੇ ਹਨ ਔਰ ਐਕੈਡੈਮਿਕਸ, ਕੋ ਕਰਿਕੂਲਰਸ ਦੇ ਨਾਲ ਨਾਲ ਸਾਰੀ ਬਿਲਡਿੰਗ ਨੂੰ ਮੈਨੇਜ ਕਰਨਾ ਆਪਣੇ ਆਪ ਦੇ ਵਿੱਚ ਇੱਕ ਚੈਲੰਜਿੰਗ ਟਾਸਕ ਹੈ। ਸੋ ਕੈਂਪਸ ਮੈਨੇਜਰ ਦੀ ਸਪੋਰਟ ਦੇ ਨਾਲ ਬਹੁਤ ਸਾਰੇ ਕੰਮ ਬੜੇ ਆਰਾਮ ਨਾਲ ਹੋ ਜਾਂਦੇ ਨੇ ਤੇ ਟੀਚਰਸ ਨੂੰ ਆਪਣੀ ਟੀਚਿੰਗ ਦੇ ਵਿੱਚੋਂ ਟਾਈਮ ਕੱਢ ਕੇ ਟਾਈਮ ਵੇਸਟ ਨਹੀਂ ਕਰਨਾ ਪੈਂਦਾ।
ਕਿਹੜੇ ਬੰਦੇ ਨੇ ਸਕੂਲ ਵਿੱਚ ਐਂਟਰ ਕਰਨਾ, ਕਿਸ ਕੰਮ ਲਈ ਐਂਟਰ ਹੋਣਾ, ਤੇ ਉਹ ਕੰਮ ਜਿਹੜਾ ਆ ਉਹ ਦਰਜ ਕੀਤਾ ਜਾਂਦਾ ਹੈ ਤੇ ਸਿਕਿਉਰਿਟੀ ਗਾਰਡ ਜਿਹੜੇ ਆ ਬੜੀ ਤਨਦੇਹੀ ਦੇ ਨਾਲ ਇਹ ਸਾਰਾ ਕੰਮ ਕਰ ਰਹੇ ਆ।
ਕੈਂਪਸ ਮੈਨੇਜਰ ਪੜ੍ਹਾਈ ਤੋਂ ਬਿਨਾਂ ਬਾਕੀ ਸਾਰਾ ਕੰਮ ਕੈਂਪਸ ਮੈਨੇਜਰ ਦੇਖਣਗੇ। ਹੈਡਮਾਸਟਰ ਸਾਹਿਬ ਦਾ ਧਿਆਨ, ਸਾਰਾ ਧਿਆਨ ਆਪਣੇ ਟੀਚਰਾਂ ਨਾਲ ਮਿਲ ਕੇ ਪੜ੍ਹਾਈ ਕਰਾਉਣ ਤੇ ਹੋਊਗਾ।
ਕੀ ਕਟੌਤੀ ਹੋਈ ਹੈ ਤੇ ਕੀ ਵਾਧਾ ਹੋਇਆ ਹੈ, ਤੁਹਾਨੂੰ ਵਿਸਥਾਰ ਦੇ ਨਾਲ ਜਾਣਕਾਰੀ ਦੇਵਾਂਗੇ। ਬਿਜਲੀ ਦਰਾਂ ਨੂੰ ਲੈ ਕੇ ਨਵਾਂ ਟੈਰਿਫ ਜਾਰੀ ਕਰ ਦਿੱਤਾ ਗਿਆ। ਸਾਲ 2025-26 ਲਈ ਇਹ ਟੈਰਿਫ ਜਿਹੜਾ ਆ ਉਹ ਨਵਾਂ ਹੋਇਆ ਹੈ। ਤਿੰਨ ਸਲੈਬ ਤੋਂ ਘਟਾ ਕੇ ਦੋ ਸਲੈਬ ਕਰ ਦਿੱਤੀਆਂ ਗਈਆਂ ਨੇ। ਪਹਿਲਾਂ ਤਿੰਨ ਸਲੈਬ ਸੀਗੀਆਂ, ਉਹ ਵੀ ਤੁਹਾਨੂੰ ਦੱਸਦੇ ਹਾਂ, 0 ਤੋਂ ਲੈ ਕੇ 100 ਯੂਨਿਟ ਤੱਕ ਔਰ 100 ਤੋਂ ਲੈ ਕੇ 300 ਤੱਕ ਦੂਜੀ, ਤੇ ਜਿੰਨੀਆਂ 300 ਤੋਂ ਉੱਪਰ ਯੂਨਿਟਾਂ ਹੁੰਦੀਆਂ ਸੀ ਉਹ ਤਿੰਨ ਸਲੈਬ, ਯਾਨੀ ਕਿ ਟੋਟਲ ਤਿੰਨ ਸਲੈਬ ਬਣ ਜਾਂਦੀਆਂ ਸੀਗੀਆਂ। ਉਹ ਤਿੰਨ ਸਲੈਬ ਘਟਾ ਕੇ ਤੇ ਦੋ ਸਲੈਬ ਬਣਾ ਦਿੱਤੀਆਂ ਗਈਆਂ ਨੇ। ਹੁਣ 0 ਤੋਂ ਲੈ ਕੇ 300 ਯੂਨਿਟ ਤੱਕ ਇੱਕ ਸਲੈਬ ਕਰ ਦਿੱਤੀ ਗਈ ਹੈ ਔਰ 300 ਯੂਨਿਟ ਤੋਂ ਅਬਵ ਯੂਨਿਟਾਂ ਦੀਆਂ ਦੋ ਸਲੈਬ ਬਣਾ ਦਿੱਤੀਆਂ ਗਈਆਂ ਨੇ, ਯਾਨੀ ਕਿ ਟੋਟਲ ਦੋ ਸਲੈਬ ਬਣਾ ਦਿੱਤੀਆਂ ਗਈਆਂ ਨੇ। ਇਸੇ ਕਰਕੇ ਜਿਹੜਾ ਟੈਕਸ ਹੈ, ਜਿਹੜਾ ਟੈਰਿਫ ਹੈ, ਉਹ ਘਟਿਆ ਹੈ। ਉਪਭੋਗਤਾਵਾਂ ਨੂੰ ਇਹ ਵੱਡੀ ਰਾਹਤ ਵੀ ਮਿਲੀ ਹੈ ਕਿਉਂਕਿ ਜਿਹੜੇ ਲੋਕ ਰੁਪਈਆ ਰੁਪਈਆ ਬਚਾਉਂਦੇ ਨੇ, ਸੋ ਉਹਨਾਂ ਨੂੰ ਜ਼ਿਆਦਾ ਹੁੰਦਾ ਹੈ ਕਿ ਇਸ ਵਾਰ ਸਾਨੂੰ ਇੰਨੀ ਬਚਤ ਹੋਈ ਹੈ। ਤਾਂ ਉਹ ਵੀ ਤੁਹਾਨੂੰ ਦੱਸ ਦਿੰਦੇ ਆ, 300 ਯੂਨਿਟ ਦੀ ਬਿਜਲੀ ਦਰਾਂ ਦੇ ਵਿੱਚ ਕਟੌਤੀ ਹੋਈ ਹੈ। ਲੋਕਾਂ ਤੇ ਕੋਈ ਵੀ ਵਾਧੂ ਬੋਝ ਜਿਹੜਾ ਆ ਉਹ ਨਹੀਂ ਪਵੇਗਾ। ਹੁਣ ਤੁਹਾਡੇ ਮਨ ਦੇ ਵਿੱਚ ਸਭ ਤੋਂ ਵੱਡਾ ਸਵਾਲ ਇਹ ਹੋਣਾ ਹੈ ਕਿ ਜਿਹੜੀ 300 ਯੂਨਿਟ ਬਿਜਲੀ ਸਾਨੂੰ ਪ੍ਰਤੀ ਮਹੀਨਾ ਫ੍ਰੀ ਮਿਲਦੀ ਸੀ, ਉਹ ਮਿਲੇਗੀ ਜਾਂ ਫਿਰ ਨਹੀਂ? ਬਿਲਕੁਲ, ਉਹ ਬਿਜਲੀ ਜਿਹੜੀ ਤੁਹਾਨੂੰ ਫ੍ਰੀ ਮਿਲਦੀ ਸੀ 300 ਯੂਨਿਟ ਮਹੀਨੇ ਦੀ, ਉਹ ਮਿਲਦੀ ਰਹੇਗੀ, ਯਾਨੀ ਕਿ 2 ਮਹੀਨਿਆਂ ਦਾ ਬਿੱਲ ਆਉਂਦਾ ਹੈ 600 ਯੂਨਿਟ, ਉਹ ਤੁਹਾਨੂੰ ਫ੍ਰੀ ਹੀ ਮਿਲੇਗਾ। ਹੁਣ ਜਿਨ੍ਹਾਂ ਦਾ 300 ਯੂਨਿਟ ਤੋਂ ਵੱਧ ਜਾਂਦਾ ਸੀ, ਸਪੋਜ਼ ਕਰੋ 310 ਯੂਨਿਟਾਂ ਜਿਹੜੀਆਂ ਨੇ ਉਹ ਤੁਹਾਨੂੰ ਆਉਂਦੀਆਂ ਨੇ, ਯਾਨੀ ਕਿ ਤੁਹਾਨੂੰ ਉਹ ਪੂਰਾ ਹੀ ਬਿੱਲ ਦੇਣਾ ਪੈਂਦਾ ਹੈ ਮਹੀਨੇ ਦਾ, ਕਿਉਂਕਿ ਇਹੀ ਸਰਕਾਰ ਦੀ ਪਾਲਿਸੀ ਕਿ 300 ਯੂਨਿਟ ਮਾਫ ਹੈ, ਜੇਕਰ 300 ਤੋਂ ਵਧੀ ਤੇ ਤੁਹਾਨੂੰ ਸਾਰਾ ਬਿੱਲ ਦੇਣਾ ਪਵੇਗਾ। ਹੁਣ ਜਿਹੜਾ 300 ਯੂਨਿਟ ਹੈ, ਉਹਦੇ ਪਹਿਲਾਂ ਕਿੰਨੇ ਚਾਰਜਸ ਲੱਗਦੇ ਸੀ, ਤਾਂ ਹੁਣ ਉਹਨਾਂ ਦੀਆਂ ਚਾਰਜਸਾਂ ਦੇ ਵਿੱਚ ਕਟੌਤੀ ਹੋਈ ਹੈ, ਯਾਨੀ ਕਿ ਟੈਰਿਫ ਦੇ ਵਿੱਚ ਕਟੌਤੀ ਹੋਈ ਹੈ। ਤਾਂ ਉਹ ਵੀ ਤੁਹਾਨੂੰ ਵਿਸਥਾਰ ਦੇ ਨਾਲ ਦੱਸਾਂਗੇ ਕਿ ਕਿੰਨੀ ਕਟੌਤੀ ਹੋਈ ਹੈ। ਪਹਿਲਾਂ ਤਾਂ ਜਿਨ੍ਹਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ, ਉਹ ਘਬਰਾਉਣ ਨਾ, ਤੁਹਾਨੂੰ ਜ਼ੀਰੋ ਹੀ ਆਵੇਗਾ, 300 ਯੂਨਿਟ ਮਾਫ ਹੀ ਰੱਖੀ ਹੈ ਸਰਕਾਰ ਦੇ ਵੱਲੋਂ। ਸੋ ਉਸ ਦੇ ਵਿੱਚ ਕੀ ਹੋਇਆ ਕਿ ਪਹਿਲਾਂ ਤਿੰਨ ਸਲੈਬ ਹੁੰਦੀਆਂ ਸੀਗੀਆਂ, ਯਾਨੀ ਕਿ ਤਿੰਨ ਕੈਟਾਗਰੀਆਂ ਦੇ ਵਿੱਚ ਵੰਡਿਆ ਜਾਂਦਾ ਸੀ, 0 ਤੋਂ 100 ਯੂਨਿਟ, 100 ਤੋਂ 300 ਯੂਨਿਟ ਤੇ 300 ਤੋਂ ਅਬਵ ਯੂਨਿਟ। ਹੁਣ ਇਹਦੇ ਵਿੱਚ ਆਉਂਦਾ ਸੀ ਕਿ ਇੱਕ ਤਾਂ 2 ਕਿਲੋਵਾਟ ਆ, ਫਿਰ 7 ਕਿਲੋਵਾਟ ਤੇ 7 ਕਿਲੋਵਾਟ ਤੋਂ ਲੈ ਕੇ 20 ਕਿਲੋਵਾਟ, ਇਹ ਤਿੰਨ ਕੈਟਾਗਰੀਆਂ ਬਣ ਜਾਂਦੀਆਂ ਸੀਗੀਆਂ। ਹੁਣ ਜਿਹੜੇ 2 ਕਿਲੋਵਾਟ ਵਾਲੇ ਸਾਰੇ ਸਾਡੇ ਯੂਜ਼ਰ ਨੇ, ਜਿਹੜੇ 2 ਕਿਲੋਵਾਟ, ਜਿਨ੍ਹਾਂ ਦਾ ਘਰ ਦਾ ਬਿਜਲੀ ਦਾ ਬਿੱਲ ਆਉਂਦਾ ਹੈ 2 ਕਿਲੋਵਾਟ, ਉਹਨਾਂ ਦੇ 2 ਕਿਲੋਵਾਟ ਵਾਲੇ ਮੀਟਰ ਲੱਗੇ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਹੁਣ 300 ਯੂਨਿਟ ਦੀ ਜਿਹੜੀ ਬਿਜਲੀ ਹੈ, ਉਹ 5 ਰੁਪਏ ਤੇ 40 ਪੈਸੇ ਤੁਹਾਨੂੰ ਇੱਕ ਯੂਨਿਟ ਪੈਣੀ ਹੈ, ਯਾਨੀ ਕਿ ਮਾਫ ਤਾਂ ਰਹਿਣੀ ਹੈ। ਜੇਕਰ ਤੁਹਾਡਾ ਬਿੱਲ ਵੱਧ ਆਉਂਦਾ ਹੈ, ਯਾਨੀ ਕਿ 300 ਯੂਨਿਟ ਤੋਂ ਤੁਸੀਂ ਮਹੀਨੇ ਦਾ ਟੱਪ ਜਾਂਦੇ ਹੋ, ਫਿਰ ਤਾਂ ਤੁਹਾਨੂੰ ਸਾਰਾ ਹੀ ਬਿੱਲ ਦੇਣਾ ਪੈਂਦਾ ਹੈ। ਤਾਂ ਉਹ ਇੱਕ ਯੂਨਿਟ ਦੇ ਪੈਸੇ ਹੋਣਗੇ 5 ਰੁਪਏ 40 ਪੈਸੇ। ਹੁਣ ਜਿਨ੍ਹਾਂ ਦਾ 2 ਕਿਲੋਵਾਟ ਤੋਂ ਵੱਧ ਲੋਡ ਹੈ, ਉਹਨਾਂ ਨੂੰ ਫਾਇਦਾ ਹੋਵੇਗਾ 161 ਰੁਪਏ। ਉਹ ਵੀ ਕਿਵੇਂ ਹੋਵੇਗਾ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਯਾਨੀ ਕਿ 2 ਕਿਲੋਵਾਟ ਵਾਲਿਆਂ ਨੂੰ ਜਿੰਨਾ ਬਿੱਲ ਆਉਂਦਾ ਹੈ, ਉਹ ਬਿੱਲ ਦਾ ਉਹਨਾਂ ਨੂੰ 161 ਰੁਪਏ ਫਾਇਦਾ ਹੋਏਗਾ, ਯਾਨੀ ਕਿ 161 ਰੁਪਏ ਘੱਟ ਬਿੱਲ ਆਊਗਾ ਤੁਹਾਨੂੰ। 7 ਕਿਲੋਵਾਟ ਤੱਕ ਦੇ ਲੋਡ ਵਾਲਿਆਂ ਨੂੰ 90 ਰੁਪਏ ਦਾ ਲਾਭ ਮਿਲੂਗਾ ਤੇ 7 ਕਿਲੋ ਤੋਂ ਜਿਹੜੇ ਵੱਧ ਵਾਲੇ ਨੇ, ਯਾਨੀ ਕਿ 7 ਤੋਂ 20 ਕਿਲੋਵਾਟ ਵਾਲੇ, ਉਹਨਾਂ ਨੂੰ 32 ਰੁਪਏ ਦਾ ਫਾਇਦਾ ਹੋਵੇਗਾ। ਨਵੇਂ ਟੈਰਿਫ ਦੇ ਵਿੱਚ ਬਿਜਲੀ ਉਪਭੋਗਤਾਵਾਂ ਤੇ ਕੋਈ ਵੀ ਵਾਧੂ ਬੋਝ ਨਹੀਂ ਪਿਆ, ਸਗੋਂ ਬਿਜਲੀ ਦਰਾਂ ਦੇ ਵਿੱਚ ਕਟੌਤੀ ਹੋਈ ਹੈ। ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਜਿਨ੍ਹਾਂ ਦਾ 2 ਕਿਲੋਵਾਟ ਵਾਲੇ ਜਿਹੜੇ ਉਪਭੋਗਤਾ ਨੇ 300 ਯੂਨਿਟ ਤੱਕ, ਉਹਨਾਂ ਦਾ ਪਹਿਲਾਂ ਬਿੱਲ ਆਉਂਦਾ ਸੀਗਾ 1781 ਰੁਪਏ, ਹੁਣ ਉਹਨਾਂ ਦਾ ਬਿੱਲ ਆਊਗਾ 1620 ਰੁਪਏ, ਯਾਨੀ ਕਿ ਤੁਹਾਨੂੰ ਫਾਇਦਾ ਹੋਇਆ। ਪਹਿਲਾਂ ਤੁਸੀਂ 1781 ਦਿੰਦੇ ਸੀ, ਹੁਣ ਤੁਹਾਨੂੰ 1620 ਰੁਪਏ ਦੇਣੇ ਪੈਣਗੇ। ਜਦ ਕਿ 2 ਕਿਲੋਵਾਟ ਤੱਕ ਜਿਨ੍ਹਾਂ ਦਾ 300 ਯੂਨਿਟ ਤੱਕ 1806 ਬਿੱਲ ਆਉਂਦਾ ਸੀਗਾ, ਉਹਨਾਂ ਨੂੰ ਹੁਣ 1716 ਰੁਪਏ ਦੇਣੇ ਪੈਣਗੇ। ਇਸੇ ਤਰ੍ਹਾਂ ਜਿਨ੍ਹਾਂ ਦਾ 7 ਕਿਲੋਵਾਟ ਦੇ ਅੰਡਰ 20 ਕਿਲੋਵਾਟ ਤੱਕ ਸੀਗਾ, ਜਿਨ੍ਹਾਂ ਦਾ 300 ਯੂਨਿਟ ਦਾ ਬਿਜਲੀ ਦਾ ਬਿੱਲ 1964 ਰੁਪਏ ਆਉਂਦਾ ਸੀ, ਉਹਨਾਂ ਦਾ ਹੁਣ 1932 ਰੁਪਏ ਆਏਗਾ। ਤਾਂ ਇਸ ਤਰੀਕੇ ਦੇ ਨਾਲ ਇਹ ਕਈ ਲੋਕ ਸ਼ਾਇਦ ਕਨਫਿਊਜ਼ ਹੋ ਗਏ ਹੋਣਗੇ, ਪਰ ਕਨਫਿਊਜ਼ ਹੋਣ ਵਾਲੀ ਲੋੜ ਨਹੀਂ ਹੈ, ਕਿਉਂਕਿ ਜਿਹੜਾ ਟੈਰਿਫ ਲੱਗਦਾ ਸੀ ਉਹ ਟੈਰਿਫ ਵਾਧੂ ਟੈਰਿਫ ਪਰ ਯੂਨਿਟ ਤੁਹਾਨੂੰ ਨਹੀਂ ਲੱਗੇਗਾ। ਸੋ ਇਸ ਕਰਕੇ ਜਿਨ੍ਹਾਂ ਦਾ ਬਿੱਲ ਆਉਂਦਾ ਉਹਨਾਂ ਦੇ ਬਿੱਲਾਂ ਦੇ ਵਿੱਚ ਇਸ ਵਾਰ ਕਟੌਤੀ ਹੋ ਕੇ ਉਹਨਾਂ ਨੂੰ ਬਿੱਲ ਆਉਣਗੇ। ਜਿਨ੍ਹਾਂ ਦਾ ਫ੍ਰੀ ਹੈ ਉਹ ਤਾਂ ਫ੍ਰੀ ਵਾਲਾ ਲਾਭ ਲਓ, ਪਰ ਜਿਨ੍ਹਾਂ ਦਾ ਲੋਡ, ਹੁਣ ਅਸੀਂ ਗਰਮੀਆਂ ਦੀ ਗੱਲ ਕਰਦੇ ਹਾਂ ਤਾਂ ਗਰਮੀਆਂ ਦੇ ਵਿੱਚ ਘਰਾਂ ਦੇ ਵਿੱਚ ਏਸੀ ਲੱਗਣੇ ਆ, ਤਾਂ ਤੁਹਾਨੂੰ ਪਤਾ ਹੀ ਹੈ ਕਿ ਬਿੱਲ ਤਾਂ 300 ਯੂਨਿਟ ਵੱਧ ਹੀ ਜਾਣੀ ਹੈ, ਕਿਉਂਕਿ ਚੱਲਦੇ ਹੁੰਦੇ ਆ, ਏਸੀ ਚੱਲਦੇ ਹੁੰਦੇ ਆ, ਤਾਂ 300 ਯੂਨਿਟ ਪਰ ਮਹੀਨਾ ਵੱਧ ਜਾਂਦਾ ਹੈ। ਹੁਣ ਜਿੰਨਾ ਤੁਸੀਂ 300 ਯੂਨਿਟ ਵਧਿਆ, ਉਹਦੇ ਵਿੱਚ ਤੁਹਾਨੂੰ ਕਟੌਤੀ ਹੋਏਗੀ। ਹੁਣ ਮੰਨ ਲਓ ਕਿਸੇ ਦਾ 1500 ਆਉਂਦਾ ਸੀ ਤਾਂ 161 ਰੁਪਏ ਘੱਟ ਕੇ ਉਹ ਉਹਨਾਂ ਬਿੱਲ ਉਹਨੂੰ ਜਿਹੜਾ ਮਹੀਨੇ ਦਾ ਉਹ ਆਊਗਾ, ਯਾਨੀ ਕਿ ਜੇਕਰ ਵਧਿਆ ਵੀ ਹੈ ਤੇ ਉਹਨਾਂ ਨੂੰ ਬਿੱਲ ਘੱਟ ਕੇ ਆਊਗਾ। ਸੋ ਇਸ ਤਰੀਕੇ ਦੇ ਨਾਲ ਇਹ ਨਵੀਆਂ ਦਰਾਂ ਜਿਹੜੀਆਂ ਨੇ ਉਹ 1 ਅਪ੍ਰੈਲ ਨੂੰ ਲਾਗੂ ਹੋ ਜਾਣਗੀਆਂ 2025-26 ਦੇ ਵਾਸਤੇ ਬਿਜਲੀ ਦੀਆਂ। ਇੱਕ ਵਾਰੀ ਫਿਰ ਤੋਂ ਮੈਂ ਤੁਹਾਨੂੰ ਆਸਾਨ ਸ਼ਬਦਾਂ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। 300 ਯੂਨਿਟ 5 ਰੁਪਏ 40 ਪੈਸੇ ਯੂਨਿਟ ਪਊਗਾ ਇੱਕ, 1 ਅਪ੍ਰੈਲ ਤੋਂ ਨਵਾਂ ਰੇਟ ਲਾਗੂ ਹੋਊਗਾ। 300 ਯੂਨਿਟ ਮੁਫਤ ਸਹਾਇਤਾ ਸਹੂਲਤ ਜਿਹੜੀ ਉਹ ਜਾਰੀ ਰਹੇਗੀ। 2 ਕਿਲੋਵਾਟ ਦੇ 161 ਰੁਪਏ ਦਾ ਫਾਇਦਾ ਹੋਊਗਾ ਜਿਨ੍ਹਾਂ ਦਾ 2 ਕਿਲੋਵਾਟ ਤੱਕ ਦਾ, ਔਰ 7 ਕਿਲੋਵਾਟ ਵਾਲਿਆਂ ਨੂੰ 90 ਰੁਪਏ ਕੁੱਲ ਕੁੱਲ ਫਾਇਦਾ ਹੋਊਗਾ ਔਰ 7 ਤੋਂ ਵੱਧ ਵਾਲਿਆਂ ਨੂੰ 32 ਰੁਪਏ ਹੋਊਗਾ। ਨਵੇਂ ਟੈਰਿਫ ਨੂੰ ਇਸ ਤਰੀਕੇ ਨਾਲ ਸਮਝਾਉਂਦੇ ਆ ਕਿ ਜਿਨ੍ਹਾਂ ਦਾ ਬਿੱਲ 2 ਕਿਲੋਵਾਟ ਵਾਲੇ ਜਿਹੜੇ ਉਪਭੋਗਤਾ ਸੀ, ਉਹਨਾਂ ਦਾ 300 ਯੂਨਿਟ ਦਾ ਬਿੱਲ 1781 ਰੁਪਏ ਆਉਂਦਾ ਸੀ, ਹੁਣ 1620 ਰੁਪਏ ਆਇਆ ਕਰੂਗਾ। ਔਰ 2 ਤੋਂ ਵੱਧ ਜਿਹੜੇ ਨੇ ਉਹਨਾਂ ਦਾ 300 ਯੂਨਿਟ ਦਾ 1806 ਬਿੱਲ ਆਉਂਦਾ ਸੀ, ਹੁਣ 1716 ਰੁਪਏ ਆਇਆ ਕਰੇਗਾ। ਔਰ ਇਸੇ ਤਰੀਕੇ ਦੇ ਨਾਲ ਜਿਨ੍ਹਾਂ ਦਾ 7 ਕਿਲੋਵਾਟ ਤੋਂ ਲੋਡ ਜ਼ਿਆਦਾ ਸੀਗਾ, ਉਹਨਾਂ ਦਾ 300 ਯੂਨਿਟ ਦਾ 1964 ਆਉਂਦਾ ਸੀ, ਉਹਨਾਂ ਨੂੰ ਹੁਣ 1932 ਬਿੱਲ ਆਇਆ ਕਰੇਗਾ।